ਹਾਂਜੀ, pure cambric cotton all over ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਇਹ ਸੂਟ ਰਹੇਗਾ। ਫੁੱਲ ਸਾਈਜ਼ ਦਾ ਮਲਮਲ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ ਹੈ ਛੇ ਸੌ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਹੈ, ਜਲਦੀ ਤੋਂ ਜਲਦੀ ਸਕਰੀਨਸ਼ਾਟ ਸੈਂਡ ਕਰਕੇ, ਇਹ ਲਿਮਟਿਡ ਸਟਾਕ ਆ, ਆਰਡਰ ਤੁਸੀਂ ਆਪਣਾ ਪਲੇਸ ਕਰ ਸਕਦੇ ਹੋ। ਨੈਕਸਟ ਢਾਈ ਮੀਟਰ ਸ਼ਰਟ ਰਹੇਗੀ ਪ੍ਰਿੰਟਡ ਕਾਟਨ ਦੀ, ਬਾਟਮ ਵੀ ਇਸ ਦੇ ਨਾਲ ਢਾਈ ਮੀਟਰ ਕਾਟਨ ਦੀ ਰਹੇਗੀ ਵਰਕ ਵਾਲੀ। ਸਵਾ ਦੋ ਮੀਟਰ ਦਾ ਮਸਲੀਨ ਕਾਟਨ ਦਾ ਦੁਪੱਟਾ ਰਹੇਗਾ। ਛੇ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਚ ਆਰਡਰ ਕਰ ਸਕਦੇ ਹੋ। Next muslin tie and dye shirt, sleeves ਤੇ ਐਂਡ ਬਾਟਮ ਤੇ ਐਮਬ੍ਰੋਇਡਰੀ ਰਹੇਗੀ। ਮਸਲੀਨ ਦਾ ਦੁਪੱਟਾ ਰਹੇਗਾ ਟਾਈ ਡਾਈ ਵਾਲਾ ਔਰ ਸੱਤ ਸੌ ਪੰਜਾਹ ਫ੍ਰੀ ਸ਼ਿਪਿੰਗ ਚ। ਨੈਕਸਟ ਹੈ ਜੀ cotton digital print matching suit ਰਹਿਣਗੇ। ਪ੍ਰਿੰਟਡ ਕਾਟਨ ਸ਼ਰਟ ਢਾਈ ਮੀਟਰ ਔਰ ਸ਼ੈਡੋ ਪ੍ਰਿੰਟ ਬਾਟਮ ਢਾਈ ਮੀਟਰ, ਪ੍ਰਾਈਸ ਨੌਂ ਸੌ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਆਲ ਓਵਰ ਪੰਜ ਮੀਟਰ ਕੈਮਰਿਕ ਕਾਟਨ ਦਾ ਸੂਟ ਰਹੇਗਾ। ਥ੍ਰੈਡ ਵਰਕ ਹੋਇਆ ਦੁਪੱਟਾ ਨਾਲ ਤੁਹਾਨੂੰ ਮਿਲੇਗਾ ਕੱਟ ਵਰਕ ਦੇ ਨਾਲ। ਇੰਬਰੋਇਡਰੀ ਹੋਈ ਹੈ ਦੁਪੱਟੇ ਤੇ ਸਵਾ ਦੋ, ਸੱਤ ਸੌ ਅਠਾਨਵੇਂ ਫ੍ਰੀ ਸ਼ਿਪਿੰਗ ਚ ਆਲ ਇੰਡੀਆ। ਨੈਕਸਟ ਪੰਜ ਮੀਟਰ ਪਿਓਰ ਗਿੰਜ਼ਾ ਕਾਟਨ ਡਿਜੀਟਲ ਪ੍ਰਿੰਟ ਰਾਮਟੈਕਸ ਦੇ ਸੂਟ ਆ। ਦੁਪੱਟਾ ਇਸ ਦੇ ਨਾਲ ਦੋ ਸੌ ਚਾਲੀ ਕੱਟ ਰਹੇਗੀ। ਮਸਲੀਨ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਸੌਫਟ ਕੁਆਲਿਟੀ ਇਹ ਸੂਟ ਆ। ਬਾਰਾਂ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਆਲ ਇੰਡੀਆ। ਇਸ ਦਾ ਵੀ ਆਰਡਰ ਦੇ ਸਕਦੇ ਹੋ। ਨੈਕਸਟ ਆਲ ਓਵਰ ਪੰਜ ਮੀਟਰ ਇਹ ਵੀ ਗਿੰਜਾ ਕਾਟਨ ਟੂ ਬਾਈ ਟੂ ਦੀ ਕਾਟਨ ਰਹੇਗੀ। ਫੈਂਸੀ ਥ੍ਰੈਡ ਵਰਕ ਹੋਇਆ, ਸਰਦਾਰੀ ਸਟਾਈਲ ਇਹ ਸੂਟ ਆ। ਦੁਪੱਟਾ ਦੋ ਸੌ ਚਾਲੀ ਪਿਓਰ ਮਸਲੀਨ ਕਾਟਨ। ਇਸ ਦਾ ਪ੍ਰਾਈਸ ਹੈ ਪੰਦਰਾਂ ਸੌ ਨੱਬੇ, ਆਲ ਇੰਡੀਆ ਸ਼ਿਪਿੰਗ ਇਸ ਸੂਟਾਂ ਦੀ ਫ੍ਰੀ ਆ। ਨੈਕਸਟ ਆਪਣੇ ਕੋਲ ਦੁਪੱਟਾ ਸੂਟ ਰਹਿਣਗੇ। ਇੰਬਰੋਇਡਰੀ ਹੋਈ ਹੈ ਦੁਪੱਟੇ ਤੇ। ਇਹ ਜੋ ਸੂਟ ਆ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਰਹੇਗਾ, ਦੁਪੱਟਾ ਢਾਈ ਮੀਟਰ ਰਹੇਗਾ। ਆਲ ਓਵਰ ਪ੍ਰਿੰਟਡ ਰਿਓਨ ਦਾ ਸੂਟ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਸੱਤ ਸੌ ਚਾਲੀ, ਸੱਤ ਸੌ ਚਾਲੀ ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number mention ਆ, ਆਰਡਰ ਦੇ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਪਸੰਦ ਆਉਂਦਾ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਸਟਾਕ ਹੁੰਦਾ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਨੈਕਸਟ ਕੈਮਰਿਕ ਕਾਟਨ ਦੇ ਸੂਟ ਰਹਿਣਗੇ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਮੈਚਿੰਗ ਸੂਟ ਹੈ, ਚਾਰ ਸੌ ਪੰਜਾਹ ਇੱਕ ਸੂਟ ਦਾ ਪ੍ਰਾਈਸ ਆ। ਇਸ ਦਾ ਵੀ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। Thank you ਜੀ।